ਵਾਹਿਗੁਰੂ ਜੀ ਕਾ ਕਲ ਸਾਹ ਕਰਾਈ ਵਾਹਿਗੁਰੂ ਜੀ ਕੀ ਫਤਿਹ ਸਲੋਕ ਮਹੱਲਾ ਪਹਿਲਾ ਦੀਵਾ ਬਲੈ ਅੰਧੇਰਾ ਜਾਇ 베ਦ ਪਾਠ ਮਤ ਪਾਪਾ ਖਾਇ ਜੀ 베ਦ ਪਾਠ ਇਥੇ ਵਿਸਰਾਮ ਲਾਉਣਾ ਹੈ 베ਦ ਪਾਠ ਮਤ ਨਹੀਂ ਕਹਿਣਾ 베ਦ ਪਾਠ ਮਤ ਪਾਪਾ ਖਾਇ ਉਗਵਾ ਸੂਰ ਨਾ ਜਾ ਪੈ ਚੰਦ ਜਹ ਗਿਆਨ ਪ੍ਰਗਾਸ ਅਗਿਆਨ ਮਿਟੰਤ 베ਦ ਪਾਠ ਸੰਸਾਰ ਕੀ ਕਾਰ ਪੜ ਪੜ ਪੰਡਿਤ ਕਰਹ ਵਿਚਾਰ ਬਿਨ ਬੂਝੇ ਸਭ ਹੋਏ ਖੁਆਰ ਨਾਨਕ ਗੁਰਮੁਖ ਉਤਰਸ ਪਾਰ ਮਹੱਲਾ ਪਹਿਲਾ ਸ਼ਬਦੈ ਸਾਦ ਨਾ ਆਇਓ ਹੰਦੀ ਸ਼ਬਦੈ ਸਾਦ ਇਥੇ ਠਮਕ ਲਾ ਦੇਣੀ ਐ ਨਾ ਆਇਓ ਇਥੇ ਵਿਸਰਾਮ ਨਾਮ ਨਾ ਲਗੋ ਪਿਆਰ ਨਾਮ ਪਦ ਤੇ ਵੀ ਯਮਕ ਲਾ ਕੇ ਉਚਾਰਨ ਕਰਨਾ ਰਸਨਾ ਫਿਕਾ ਬੋਲੜਾ ਨਿਤ ਨਿਤ ਹੋਏ ਖੁਆਰ ਨਾਨਕ ਪਇਆ ਕਿਰਤ ਕਮਾਵਣਾ ਕੋਈ ਨਾ ਮੇਟਣ ਹਾਰ ਪੌੜੀ ਜੇ ਪ੍ਰਭ ਸਾਲਾਹੇ ਆਪਣਾ ਸੋ ਸੋ ਬਾਬਾ ਪਾਏ ਹਉਮੈ ਵਿਚੋ ਦੂਰ ਕਰ ਸੱਚ ਮਨ ਵਸਾਏ ਸੱਚ ਬਾਣੀ ਗੁਣ ਉਚਰੈ ਸੱਚਾ ਸੁਖ ਪਾਏ ਮੇਲ ਭਇਆ ਸ਼੍ਰੀ ਵਿਛੁਨਿਆ ਗੌਰ purkh ਮਿਲਾਏ ਮਨ ਮੈਲਾ ਏਵ ਸੁਧ ਹੈ ਹਰ ਨਾਮ ਧਿਆਏ ਸ਼ਲੋਕ ਮਹੱਲਾ ਪਹਿਲਾ ਕਾਇਆ ਕੁਮਲ ਫੁੱਲ ਗੁਣ ਨਾਨਕ ਗੁਪਸਮਾਲ ਜੀ ਕਾਇਆ ਕੁਮਲ ਇਹ ਕੁਮਲ ਨਹੀਂ ਕਹਿਣਾ ਦਲੈਂਕੜ ਲਾ ਕੇ ਉਚਾਰਨ ਕਰਨਾ ਥੋੜਾ ਜਿਹਾ ਕਸ ਕੇ ਬੋਲਣਾ ਕਾਇਆ ਕੁਮਲ ਫੁੱਲ ਗੁਣ ਇੱਥੇ ਵਿਸਰਾਮ ਹੈ ਨਾਨਕ ਇੱਥੇ ਪਾਤੀ ਯਮਕ ਲਾ ਦਣੀ ਹੈ ਗੁਪਸਮਾਲ ਇੰਨੀ ਫੁੱਲੀ ਰੋ ਕਰੇ ਔਰ ਕਿ ਚੁਣੀ ਇਹ ਢਾਲ ਇਹ ਵੀ ਇਸੇ ਤਰ੍ਹਾਂ ਹੀ ਵਿਸਰਾਮ ਲਾਉਣਾ ਇੰਨੀ ਫੁੱਲੀ ਰੋ ਕਰੇ ਇਥੇ ਵਿਸਰਾਮ ਔਰ ਕਿ ਚੁਣੀ ਇਹ ਢਾਲ ਮਹੱਲਾ ਦੂਜਾ ਨਾਨਕ ਤਿਨਾ ਬਸੰਤ ਹੈ ਜਿਨ ਘਰ ਵਸਿਆ ਕੰਤ ਜਿਨ ਕੇ ਕੰਤ ਦਿਸ਼ਾਪੁਰੀ ਜਿਨ ਕੇ ਕੰਤ ਦਿਸ਼ਾਪੁਰੀ ਇਥੇ ਵਿਸਰਾਮ ਸੇ ਅਹਨੇਸ ਫਰਹਿ ਜਲੰਤ ਸੇ ਅਹਨੇਸ ਇਤ ਸੇ ਠੰਮ ਕਲਾ ਦਨੀ ਐ ਸੇ ਐਹਨਸ ਫਿਰਹ ਜਲੰਤ ਪਾੜੀ ਆਪੇ ਬਖਸੇ ਦਇਆ ਕਰ ਬਖਸੇ ਨਹੀਂ ਕਹਿਣਾ ਬਖਸੇ ਤਾਂ ਖੋਰ ਹੁੰਦੇ ਆ ਆਪੇ ਬਖਸੇ ਦਇਆ ਕਰ ਆਪੇ ਬਖਸੇ ਦਇਆ ਕਰ ਗੁਰ ਸਤ ਗੁਰ ਬਚਨੀ ਅਨ ਦਿਨ ਸੇ ਵੀ ਗੁਣ ਰਵਾ ਮਨ ਸੱਚੈ ਰਚਨੀ ਪ੍ਰਾਪ ਮੇਰਾ ਬੇਅੰਤ ਹੈ ਬੇਅੰਤ ਐ ਨਹੀਂ ਕਹਿਣਾ ਬੇਅੰਤ ਕਠਾਈ ਬੂਲ ਮੈਂ ਪ੍ਰਾਪ ਮੇਰਾ ਬੇਅੰਤ ਹੈ ਬੇਅੰਤ ਨਹੀਂ ਬੇਅੰਤ ਤੇ ਸਿਹਾਰੀ ਲੱਗ ਗਈ ਬੇਅੰਤ ਕਠਾਈ ਪ੍ਰਾਪ ਮੇਰਾ ਬੇਅੰਤ ਬੇਅੰਤ ਹੈ ਅੰਤ ਕਿਨੈ ਨਾ ਲਖਨੀ ਪ੍ਰਾਪ ਮੇਰਾ ਬੇਅੰਤ ਹੈ ਅੰਤ ਕਿਨੈ ਨਾ ਲਖਨੀ ਸਤਗੁਰ ਚਰਨੀ ਲੱਗਿਆ ਹਰ ਨਾਮ ਨਿਤ ਜਪਣੀ ਜੋ ਇਚਾ ਸੋ ਫਲ ਪਾਏ ਸੀ ਸਭ ਘਰ ਹੈ ਵਿੱਚ ਜਚਨੀ ਸਲੂਕ ਮਹੱਲਾ ਪਹਿਲਾ ਪਹਿਲ ਬਸੰਤ ਆਗਮਨ ਪਹਿਲਾ ਮੌਲਿਓ ਸੂਏ ਪਹਿਲ ਪਹਿਲਾ ਇਹ ਦੋਵੇਂ ਪਦ ਸ਼ੁੱਧ ਉਚਾਰਨ ਕਰਨੇ ਹਾਦੀਸੀਆਰੀ ਨਾਲ ਜੇਤ ਮੌਲਿਆ ਸਭ ਮੌਲਿਆ ਤਿਸ ਹੈ ਨਾ ਮੌਲਿਓ ਕੋਈ ਮਹੱਲਾ ਦੂਜਾ ਪਹਿਲ ਬਸੰਤੈ ਆਗਮਨ ਤੇਸ ਕਾ ਕਰਹੁ ਵਿਚਾਰ ਨਾਨਕ ਸੋ ਸਾਲਾਹੀਐ ਜੇ ਸਭ ਸੇ ਦੀ ਆਧਾਰ ਮਹੱਲਾ ਦੂਜਾ ਮਿਲੇ ਮਿਲਿਆ ਨਾ ਮਿਲੇ ਮਿਲੇ ਮਿਲਿਆ ਜੇ ਹੋਈ ਇਤਿਆਨ ਨਾਲ ਕਈ ਪਾਤੀ ਸਿੰਘ ਮਿਲੀ ਹੈ ਕਹਿ ਦਿੰਦੇ ਨੇ ਮਿਲੀ ਹੈ ਮਿਲਿਆ ਪਹਿਲਾਂ ਬੋਲਣਾ ਮਿਲਿਆ ਮੰਮੀ ਦੀ ਵੀ ਸਿਆਰੀ ਹੈ ਲੱਲੇ ਵੀ ਸਿਆਰੀ ਹੈ ਮਿਲਿਆ ਮਿਲਿਆ ਨਾਮ ਇਹ ਮਿਲੇ ਮਿਲਿਆ ਜੇ ਹੋਏ ਅੰਤਰ ਆਤਮਾ ਜੋ ਮਿਲਿਆ ਮਿਲਿਆ ਕਹੀਏ ਸੋਏ ਪੌੜੀ ਹਰ ਹਰ ਨਾਮ ਸੁਲਾਹੀ ਹੈ ਸੱਚ ਕਾਰਕ ਮਾਵੇ ਦੂਜੀ ਕਰ ਲੱਗਿਆ ਫਿਰ ਜੋਨੀ ਪਾਵੇ ਫਿਰ ਪਤੀ ਯਮ ਕਲਾ ਦੇਣੀ ਨਾਮ ਰਤਿਆ ਨਾਮ ਪਾਈਐ ਨਾਮੇ ਗੁਣ ਗਾਵੇ ਗੁਰ ਕੈ ਸਬਦ ਸਲਾਹੀਐ ਹਰ ਨਾਮ ਸਮਾਵੇ ਸਤ ਗੁਰ ਸੇਵਾ ਸਫਲ ਹੈ ਸੀ ਬਿਯਾ ਫਲ ਪਾਵੈ ਸ਼ਲੋਕ ਮਹੱਲਾ ਦੂਜਾ ਕਿਸ ਹੀ ਕੋਈ ਕੋਏ ਮਨਿ ਨਿਮਾਣੀ ਇਕ ਤੂ ਇਸੇ ਤਰ੍ਹਾਂ ਹੀ ਉਚਾਰਨ ਕਰਨਾ ਹੈ ਕਈ ਅੰਜਾਨ ਜਿਹੜੇ ਨੇ ਉਹ ਮੰਝ ਹੀ ਕਹਿ ਦਿੰਦੇ ਨੇ ਮੰਝ ਮੀਆਂ ਹੀਆ ਹੈ ਪੂਲਾ ਬੋਲਣਾ ਹੈ ਕਿਸ ਹੀ ਕੋਈ ਕੋਏ ਇਥੇ ਨਸਲਾਮ ਮਾਣ ਨਿਮਾਣੀ ਇੱਕ ਤੂ ਕਿਉ ਨਾ ਮਰੀਜਾ ਰੋਏ ਜਾ ਲੱਗ ਚਿਤ ਨ ਆਵਹੀ ਜਾ ਲੱਗ ਚਿਤ ਨ ਆਵਹੀ ਮਹੱਲਾ ਦੂਜਾ ਜਾਂ ਸੁਖਤਾ ਸਹਰਾਵਿਓ ਦੁਖ ਭੀ ਸੰਭਾਲਿਓ ਨਾਨਕ ਕਹੈ ਸਿਆਣੀਏ ਇਓ ਕੰਤ ਮਿਲਾਵਾ ਹੋਏ ਜਾਂ ਸੁਖ ਇਥੇ ਠਮਕ ਤਾ ਸਹਰਾ ਵਿਓ ਇਥੇ ਵਿਸਰਾਮ ਦੁਖ ਵੀ ਸੰਭਾਲਿਓਏ ਇਸ ਤਰ੍ਹਾਂ ਇਕੱਠਾ ਹੀ ਬੋਲਣਾ ਟਿੱਪੀ ਵੀ ਲਾਉਣੀ ਹੈ ਮੰਮੇ ਦੇ ਹਲੰਤ ਵੀ ਹੈ ਸੰਭਾਲਿਓਏ ਨਾਨਕ ਕਹੈ ਸਿਆਣਿਏ ਇਓ ਕੰਤ ਮਿਲਾਵਾ ਹੋਏ ਪੌੜੀ ਹੋ ਕਿਆ ਸਾਲਾਹੀ ਕਿਰਮਜੰਤ ਵੱਡੀ ਤੇਰੀ ਵਡਿਆਈ ਤੂੰ ਅਗੰਮ ਦਾਯਾਲ ਅਗੰਮ ਹੈ ਆਪ ਲੈ ਮਿਲਾਈ ਮੈਂ ਤੁਝ ਬਿਨਾ ਬੇਲੀ ਕੋ ਨਹੀਂ ਤੂੰ ਅੰਤ ਸਖਾਈ ਹਾਂਜੀ ਮੈਂ ਤੁਝ ਬਿਨਾ ਬਿਲੀ ਕੋ ਨਹੀਂ ਇਥੇ ਵਿਸਰਾਮ ਤੂੰ ਅੰਤ ਸਖਾਈ ਜੋ ਤੇਰੀ ਸਰਣਾਗਤੀ ਤੇਨ ਲੈ ਛਡਾਈ ਨਾਨਕ ਵੇ ਪ੍ਰਵਾਹ ਹੈ ਤਿਸ ਤੇਲ ਨਤ ਮਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ